ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਉਧਾਰ ਕਰਦੇ ਕਰਦੇ ਇੱਕ ਵਾਰ ਡਾਕੇ ਨਗਰ ਵਿੱਚ ਪਹੁੰਚ ਗਏ, ਜਿੱਥੇ ਇੱਕ ਬਹੁਤ ਵੱਡਾ ਜ਼ਿਮੀਂਦਾਰ ਰਹਿੰਦਾ ਸੀ। ਲੋਕ ਉਸ ਨੂੰ ਭੂਮੀ ਜੀ ਅਰਥਾਤ ਭੂਮੀ ਦਾ ਸਵਾਮੀ ਕਹਿੰਦੇ ਸਨ। ਭੂਮੀਆਂ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਜ਼ਿਮੀਂਦਾਰ ਤਾਂ ਹੈ ਹੀ ਸੀ, ਪਰ ਨਾਲ ਦੀ ਨਾਲ ਉਹ ਚੋਰੀ ਦਾ ਕੰਮ ਵੀ ਕਰਦਾ ਸੀ। ਜਾਣ ਕੇ ਹੈਰਾਨੀ ਹੋਵੇਗੀ ਕਿ ਭੂਮੀਆਂ ਚੋਰ ਆਪਣੇ ਘਰ ਵਿੱਚ ਲੰਗਰ ਵੀ ਲਗਾਉਂਦਾ ਸੀ। ਚੋਰੀ ਕਰਕੇ ਉਹ ਜੋ ਕੁਝ ਵੀ ਲਿਆਉਂਦਾ ਸੀ, ਉਸ ਨੂੰ ਗਰੀਬਾਂ ਵਿੱਚ ਵੰਡ ਦਿੰਦਾ ਸੀ। ਉਸਨੇ ਨਗਰ ਦੇ ਲੋਕਾਂ ਨੂੰ ਸਖਤ ਹਦਾਇਤ ਦਿੱਤੀ ਹੋਈ ਸੀ ਕਿ ਜੇਕਰ ਕੋਈ ਵੀ ਸਾਧੂ ਫਕੀਰ ਆਵੇ ਤਾਂ ਉਸ ਨੂੰ ਆਪਣੇ ਕੋਲ ਨਾ ਬੈਠਣ ਦੇਣਾ, ਬਲਕਿ ਮੇਰੇ ਘਰ ਭੇਜ ਦੇਣਾ। ਭੂਮੀਏ ਨੇ ਆਪਣੇ ਘਰ ਵਿੱਚ ਇੱਕ ਧਰਮਸ਼ਾਲਾ ਬਣਾਈ ਹੋਈ ਸੀ, ਜਿੱਥੇ ਅੱਠੇ ਪਹਿਰ ਲੰਗਰ ਚੱਲਦਾ ਰਹਿੰਦਾ ਸੀ। ਜੋ ਕੋਈ ਵੀ ਉਸਦੇ ਘਰ ਆਉਂਦਾ, ਉਸ ਨੂੰ ਲੰਗਰ ਛਕੇ ਬਗੈਰ ਨਹੀਂ ਜਾਣ ਦਿੱਤਾ ਜਾਂਦਾ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਸ ਨਗਰ ਵਿੱਚ ਪਹੁੰਚੇ ਤਾਂ ਇੱਕ ਸਥਾਨ ਤੇ ਜਾ ਕੇ ਬੈਠ ਗਏ। ਲੋਕਾਂ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਆਪ ਜੀ ਇੱਥੇ ਨਾ ਬੈਠੋ, ਕਿਉਂਕਿ ਪਿੰਡ ਦੇ ਜ਼ਿਮੀਂਦਾਰ ਨੇ ਸਾਨੂੰ ਸਾਰਿਆਂ ਨੂੰ ਇਹ ਹੁਕਮ ਦਿੱਤਾ ਹੈ ਕਿ ਕੋਈ ਵੀ ਸਾਧੂ ਫਕੀਰ ਬਾਹਰੋਂ ਆਵੇ ਤਾਂ ਉਸ ਨੂੰ ਮੇਰੇ ਘਰ ਭੇਜਿਆ ਜਾਵੇ। ਗੁਰੂ ਸਾਹਿਬ ਜੀ ਨੇ ਲੋਕਾਂ ਦਾ ਕਿਹਾ ਮੰਨਿਆ ਤੇ ਉੱਥੋਂ ਉੱਠ ਕੇ ਭੂਮੀਏ ਦੇ ਘਰ ਚਲੇ ਗਏ। ਜਦੋਂ ਭੂਮੀਏ ਨੂੰ ਗੁਰੂ ਜੀ ਬਾਰੇ ਪਤਾ ਲੱਗਾ ਤਾਂ ਉਹ ਤੁਰੰਤ ਆਇਆ ਤੇ ਗੁਰੂ ਜੀ ਨੂੰ ਮੱਥਾ ਟੇਕਿਆ। ਥੋੜੀ ਦੇਰ ਬਾਅਦ ਭੂਮੀਆਂ ਦੁਬਾਰਾ ਤੋਂ ਆਇਆ ਤੇ ਬੇਨਤੀ ਕੀਤੀ ਕਿ ਲੰਗਰ ਤਿਆਰ ਹੈ ਜੀ, ਕਿਰਪਾ ਕਰਕੇ ਪ੍ਰਸ਼ਾਦਾ ਛਕੋ। ਤਾਂ ਗੁਰੂ ਸਾਹਿਬ ਜੀ ਨੇ ਭੂਮੀਏ ਨੂੰ ਸਵਾਲ ਕੀਤਾ ਕਿ ਪਹਿਲਾਂ ਇਹ ਦੱਸ ਕਿ ਤੂੰ ਕਿਰਤ ਕੀ ਕਰਦਾ ਹੈ, ਅੱਠੇ ਪਹਿਰ ਤੂੰ ਲੰਗਰ ਲਗਾਈ ਰੱਖਦਾ ਹੈ, ਇਹ ਸਭ ਕਿੱਥੋਂ ਆਉਂਦਾ ਹੈ? ਗੁਰੂ ਜੀ ਦੇ ਦਰਸ਼ਨ ਪਾ ਕੇ ਭੂਮੀਏ ਦਾ ਮਨ ਪਹਿਲਾਂ ਹੀ ਪਵਿੱਤਰ ਹੋ ਚੁੱਕਿਆ ਸੀ, ਜਿਸ ਕਰਕੇ ਉਸਨੇ ਕੋਈ ਗੱਲ ਨਾ ਛੁਪਾਈ ਤੇ ਸਭ ਸੱਚੋ ਸੱਚ ਦੱਸ ਦਿੱਤਾ ਕਿ ਮੈਂ ਦਿਨ ਵੇਲੇ ਡਾਕਾ ਮਾਰਦਾ ਹਾਂ ਤੇ ਰਾਤ ਵੇਲੇ ਚੋਰੀ ਕਰਦਾ ਹਾਂ। ਤਾਂ ਭੂਮੀਏ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਫੇਰ ਤਾਂ ਤੇਰਾ ਲੰਗਰ ਅਸੀਂ ਨਹੀਂ ਛਕਾਂਗੇ। ਇਹ ਸੁਣ ਕੇ ਭੂਮੀਆਂ ਬਹੁਤ ਨਿਰਾਸ਼ ਹੋਇਆ ਤੇ ਉਸਨੇ ਗੁਰੂ ਸਾਹਿਬ ਜੀ ਦੇ ਚਰਨ ਫੜ ਲਏ ਤੇ ਆਖਣ ਲੱਗਾ ਕਿ ਹੇ ਗੁਰੂਦੇਵ ਜੀ, ਮੈਂ ਤੁਹਾਡੀ ਹਰ ਇੱਕ ਆਗਿਆ ਦਾ ਪਾਲਣ ਕਰਾਂਗਾ, ਬਸ ਇੱਕ ਵਾਰੀ ਤੁਸੀਂ ਮੇਰਾ ਭੋਜਨ ਕਬੂਲ ਕਰ ਲਵੋ। ਤਾਂ ਇਸ ਉੱਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਲੁੱਟ ਖੋਹ ਕਰਨੀ ਬੰਦ ਕਰ ਦੇ ਤੇ ਇਮਾਨਦਾਰੀ ਦੀ ਕਿਰਤ ਕਰਿਆ ਕਰ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਭੂਮੀਆਂ ਕਹਿਣ ਲੱਗਾ ਕਿ ਮਾਫੀ ਚਾਹੁੰਦਾ ਹਾਂ ਗੁਰੂ ਜੀ, ਪਰ ਇਸ ਕੰਮ ਨੂੰ ਮੈਂ ਕਦੀ ਨਹੀਂ ਛੱਡ ਸਕਦਾ। ਇਹ ਕੰਮ ਤਾਂ ਸਾਡੇ ਪੁਰਖਿਆਂ ਤੋਂ ਚੱਲਦਾ ਆ ਰਿਹਾ ਹੈ। ਇਸ ਕੰਮ ਨੂੰ ਛੱਡਣ ਤੋਂ ਇਲਾਵਾ ਮੈਂ ਤੁਹਾਡਾ ਹਰ ਇੱਕ ਬਚਨ ਮੰਨਾਂਗਾ। ਗੁਰੂ ਸਾਹਿਬ ਜੀ ਨੇ ਉਸ ਦੀ ਕਠਿਨਾਈ ਨੂੰ ਸਮਝਿਆ ਤੇ ਕਿਹਾ ਕਿ ਠੀਕ ਹੈ, ਜੇਕਰ ਤੂੰ ਸਾਡਾ ਪਹਿਲਾ ਬਚਨ ਨਹੀਂ ਮੰਨ ਸਕਦਾ ਤਾਂ ਕੋਈ ਗੱਲ ਨਹੀਂ, ਪਰ ਹੁਣ ਤੈਨੂੰ ਇੱਕ ਬਚਨ ਦੀ ਥਾਂ ਤੇ ਤਿੰਨ ਬਚਨਾਂ ਦੀ ਪਾਲਣਾ ਕਰਨੀ ਪਵੇਗੀ। ਤਾਂ ਭੂਮੀਆ ਗੁਰੂ ਜੀ ਦੀ ਗੱਲ ਨਾਲ ਸਹਿਮਤ ਹੋ ਗਿਆ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਸਾਡਾ ਪਹਿਲਾ ਬਚਨ ਇਹ ਹੈ ਕਿ ਤੂੰ ਕਦੀ ਝੂਠ ਨਹੀਂ ਬੋਲੇਂਗਾ। ਤਾਂ ਭੂਮੀਏ ਨੇ ਕਿਹਾ ਕਿ ਸੱਤ ਬਚਨ ਗੁਰੂ ਜੀ, ਅਜਿਹਾ ਹੀ ਹੋਵੇਗਾ। ਗੁਰੂ ਸਾਹਿਬ ਜੀ ਨੇ ਦੂਸਰਾ ਬਚਨ ਕਿਹਾ ਕਿ ਗਰੀਬਾਂ ਨਾਲ ਨਾ ਤਾਂ ਧੱਕਾ ਕਰੋਗੇ ਤੇ ਨਾ ਹੀ ਧੱਕਾ ਹੁੰਦਾ ਸਹੋਗੇ। ਤਾਂ ਭੂਮੀਏ ਨੇ ਇਹ ਵੀ ਬਚਨ ਕਬੂਲ ਕੀਤਾ। ਗੁਰੂ ਜੀ ਨੇ ਤੀਸਰਾ ਬਚਨ ਕੀਤਾ ਕਿ ਜਿਸ ਦਾ ਲੂਣ ਖਾਧਾ ਉਸ ਨਾਲ ਦਗਾ ਨਹੀਂ ਕਰਨਾ। ਤਾਂ ਭੂਮੀਏ ਨੇ ਇਹ ਤਿੰਨੋਂ ਬਚਨ ਖੁਸ਼ੀ-ਖੁਸ਼ੀ ਨਾਲ ਸਵੀਕਾਰ ਕਰ ਲਏ ਤੇ ਗੁਰੂ ਜੀ ਨੂੰ ਆਖਣ ਲੱਗਾ ਕਿ ਸੰਤ ਜੀ, ਚਾਹੇ ਜੋ ਮਰਜ਼ੀ ਹੋ ਜੇ, ਮੈਂ ਤੁਹਾਡੇ ਤਿੰਨਾਂ ਬਚਨਾਂ ਦੀ ਪਾਲਣਾ ਕਰਾਂਗਾ, ਪਰ ਇੱਕ ਮੇਰੀ ਵੀ ਬੇਨਤੀ ਹੈ ਕਿ ਕਿਰਪਾ ਕਰਕੇ ਮੇਰੀ ਇਮਾਨਦਾਰੀ ਦੀ ਕਮਾਈ ਦਾ ਭੋਜਨ ਛਕ ਕੇ ਜਾਣਾ। ਤਾਂ ਗੁਰੂ ਸਾਹਿਬ ਜੀ ਦੇ ਹਾਂ ਕਰਨ ਪਿੱਛੋਂ ਭੂਮੀਆ ਜੰਗਲ ਵਿੱਚ ਚਲਾ ਗਿਆ ਤੇ ਲੱਕੜਾਂ ਇਕੱਠੀਆਂ ਕਰਕੇ ਸ਼ਹਿਰ ਵੇਚੀਆਂ ਤੇ ਦਸਾਂ ਨੌਹਾਂ ਦੀ ਉਸ ਕਿਰਤ ਦੀ ਕਮਾਈ ਨਾਲ ਗੁਰੂ ਸਾਹਿਬ ਜੀ ਨੂੰ ਭੋਜਨ ਛਕਾਇਆ। ਗੁਰੂ ਸਾਹਿਬ ਜੀ ਦੇ ਜਾਣ ਪਿੱਛੋਂ ਭੂਮੀਏ ਨੂੰ ਲੰਗਰ ਚਲਾਉਣ ਲਈ ਪੈਸਿਆਂ ਦੀ ਲੋੜ ਪਈ ਤਾਂ ਉਹ ਸੋਚਣ ਲੱਗਾ ਕਿ ਹੁਣ ਪੈਸਿਆਂ ਦਾ ਇੰਤਜ਼ਾਮ ਕਿੱਥੋਂ ਹੋਵੇਗਾ। ਗਰੀਬਾਂ ਦਾ ਸ਼ੋਸ਼ਣ ਤਾਂ ਮੈਂ ਕਰ ਨਹੀਂ ਸਕਦਾ, ਕਿਉਂਕਿ ਗੁਰੂ ਸਾਹਿਬ ਜੀ ਨੂੰ ਵਚਨ ਦਿੱਤਾ ਹੈ। ਸੋਚਣ ਸਮਝਣ ਤੋਂ ਬਾਅਦ ਭੂਮੀਏ ਨੇ ਰਾਜ ਮਹਿਲ ਵਿੱਚ ਚੋਰੀ ਕਰਨ ਦੀ ਯੋਜਨਾ ਬਣਾਈ ਕਿ ਰਾਜੇ ਦੇ ਘਰੋਂ ਬਹੁਤ ਮਾਲ ਮਿਲੇਗਾ। ਇਹ ਸੋਚ ਕੇ ਉਸਨੇ ਬੜੀ ਵਧੀਆ ਰਾਜਕੁਮਾਰਾਂ ਵਾਲੀ ਪੋਸ਼ਾਕ ਪਾਈ ਤੇ ਸਿਰ ਉੱਤੇ ਰਾਜਿਆਂ ਵਾਲੀ ਦਸਤਾਰ ਸਜਾਈ ਤੇ ਰਾਜ ਮਹਿਲ ਵੱਲ ਨੂੰ ਚੱਲ ਪਿਆ। ਤਾਂ ਰਾਜ ਮਹਿਲ ਦੇ ਦਰਵਾਜ਼ੇ ਕੋਲ ਸੰਤਰੀ ਨੇ ਪੁੱਛਿਆ ਕਿ ਤੂੰ ਕੌਣ ਹੈ ਤੇ ਕਿੱਧਰ ਜਾ ਰਿਹਾ ਹੈ? ਤਾਂ ਭੂਮੀਏ ਨੂੰ ਗੁਰੂ ਜੀ ਨਾਲ ਕੀਤਾ ਬਚਨ ਯਾਦ ਆ ਗਿਆ ਕਿ ਹਮੇਸ਼ਾ ਸੱਚ ਬੋਲਣਾ ਹੈ। ਭੂਮੀਆ ਆਪਣੇ ਬਚਨਾਂ ਦਾ ਪੱਕਾ ਸੀ ਤੇ ਉਹ ਗੁੱਸੇ ਵਿੱਚ ਆਖਣ ਲੱਗਾ ਕਿ ਮੈਂ ਚੋਰ ਹਾਂ। ਤਾਂ ਇਹ ਸੁਣ ਕੇ ਸੰਤਰੀ ਠਠੰਬਰ ਗਏ ਕਿ ਲਿਬਾਸ ਤੋਂ ਤਾਂ ਇਹ ਕੋਈ ਰਾਜਕੁਮਾਰ ਲੱਗਦਾ ਹੈ ਤੇ ਜੇਕਰ ਇਸ ਨੂੰ ਅੰਦਰ ਜਾਣ ਨਾ ਦਿੱਤਾ ਤਾਂ ਕੱਲ੍ਹ ਨੂੰ ਕਿਤੇ ਨੌਕਰੀ ਤੋਂ ਪੱਕੀ ਛੁੱਟੀ ਨਾ ਹੋ ਜਾਵੇ। ਸੰਤਰੀ ਨੇ ਡਰਦੇ ਮਾਰੇ ਭੂਮੀਏ ਨੂੰ ਅੰਦਰ ਜਾਣ ਦਿੱਤਾ ਤਾਂ ਅੰਦਰ ਜਾ ਕੇ ਭੂਮੀਆਂ ਲੱਭਦਾ ਲੱਭਦਾ ਰਾਜੇ ਦੇ ਖਜ਼ਾਨੇ ਵਾਲੇ ਕਮਰੇ ਵਿੱਚ ਪਹੁੰਚ ਗਿਆ, ਜਿੱਥੇ ਰਾਜੇ ਤੇ ਰਾਣੀਆਂ ਦੇ ਅਨੇਕਾਂ ਪ੍ਰਕਾਰ ਦੇ ਗਹਿਣੇ ਰੱਖੇ ਹੋਏ ਸਨ। ਭੂਮੀਏ ਨੇ ਚੰਗੇ ਚੰਗੇ ਗਹਿਣਿਆਂ ਨੂੰ ਇੱਕ ਗਠੜੀ ਵਿੱਚ ਬੰਨ੍ਹ ਲਿਆ ਤੇ ਜਾਣ ਲਈ ਤਿਆਰ ਹੋ ਗਿਆ। ਪਰ ਜਦੋਂ ਭੂਮੀਆਂ ਜਾਣ ਲੱਗਾ ਤਾਂ ਉਸ ਦੀ ਝਾਤੀ ਇੱਕ ਬਰਤਨ ਵੱਲ ਪਈ, ਜਿਸ ਵਿੱਚ ਰਾਜੇ ਦਾ ਚੂਰਨ ਪਿਆ ਹੋਇਆ ਸੀ। ਭੂਮੀਏ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਚੀਜ਼ ਹੈ। ਤਾਂ ਉਸਨੇ ਆਪਣੀ ਉਂਗਲ ਨਾਲ ਉਸ ਦਾ ਸਵਾਦ ਚਖਿਆ ਤਾਂ ਉਸ ਵਿੱਚੋਂ ਉਸ ਨੂੰ ਲੂਣ ਦਾ ਸਵਾਦ ਆਇਆ। ਜਦੋਂ ਲੂਣ ਦਾ ਸਵਾਦ ਆਇਆ ਤਾਂ ਉਸ ਨੂੰ ਗੁਰੂ ਜੀ ਦਾ ਦੂਸਰਾ ਬਚਨ ਯਾਦ ਆ ਗਿਆ ਕਿ ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ। ਭੂਮੀਆਂ ਸੋਚੀਂ ਪੈ ਗਿਆ ਤੇ ਗਹਿਣਿਆਂ ਦੀ ਗਠੜੀ ਉੱਥੇ ਹੀ ਛੱਡ ਕੇ ਰਾਜ ਮਹਿਲ ਤੋਂ ਬਾਹਰ ਆ ਗਿਆ। ਅਗਲੀ ਸਵੇਰ ਜਦੋਂ ਰਾਜੇ ਨੇ ਆਪਣੇ ਖਜ਼ਾਨੇ ਵੱਲ ਨਿਗਾਹ ਮਾਰੀ ਤਾਂ ਕੀ ਦੇਖਦਾ ਹੈ ਕਿ ਸਾਰਾ ਸਮਾਨ ਖਿਲਰਿਆ ਪਿਆ ਹੈ ਤੇ ਹੀਰੇ ਜਵਾਹਰਾਤ ਦੇ ਗਹਿਣੇ ਇੱਕ ਗਠੜੀ ਵਿੱਚ ਬੰਨ੍ਹੇ ਹੋਏ ਹਨ। ਜਦੋਂ ਵੇਖਿਆ ਜਾਂਦਾ ਹੈ ਤਾਂ ਇੱਕ ਵੀ ਗਹਿਣਾ ਗੁੰਮ ਨਹੀਂ ਸੀ, ਸਾਰਾ ਸਮਾਨ ਕਮਰੇ ਵਿੱਚ ਹੀ ਮੌਜੂਦ ਸੀ। ਤਾਂ ਰਾਜਾ ਸੋਚੀਂ ਪੈ ਗਿਆ ਕਿ ਵੇਖਣ ਨੂੰ ਤਾਂ ਇਦਾਂ ਲੱਗਦਾ ਹੈ ਕਿ ਜਿਵੇਂ ਕੋਈ ਚੋਰ ਆਇਆ ਸੀ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹ ਚੋਰ ਸਮਾਨ ਇੱਥੇ ਹੀ ਕਿਉਂ ਛੱਡ ਗਿਆ, ਨਾਲ ਲੈ ਕੇ ਕਿਉਂ ਨਹੀਂ ਗਿਆ। ਰਾਜੇ ਨੇ ਸੰਤਰੀਆਂ ਨੂੰ ਬੁਲਾਇਆ ਤੇ ਪੁੱਛਿਆ ਕਿ ਦੱਸੋ ਰਾਤ ਇੱਥੇ ਕੌਣ ਆਇਆ ਸੀ? ਤਾਂ ਸੰਤਰੀਆਂ ਨੇ ਅਰਜ਼ ਕੀਤੀ ਕਿ ਮਹਾਰਾਜ ਜੀ, ਇੱਕ ਆਦਮੀ ਆਇਆ ਸੀ ਜਿਸ ਨੇ ਬੜੇ ਚੰਗੇ ਵਸਤਰ ਪਹਿਨੇ ਹੋਏ ਸਨ। ਜਦੋਂ ਉਹ ਮਹਿਲ ਦੇ ਅੰਦਰ ਆਉਣ ਲੱਗਾ ਤਾਂ ਅਸੀਂ ਉਸ ਨੂੰ ਪੁੱਛਿਆ ਸੀ ਕਿ ਤੂੰ ਕੌਣ ਹੈ? ਤਾਂ ਉਸਨੇ ਸਾਨੂੰ ਕਿਹਾ ਸੀ ਕਿ ਮੈਂ ਚੋਰ ਹਾਂ। ਅਸੀਂ ਉਸ ਦੇ ਪਹਿਰਾਵੇ ਵੱਲ ਦੇਖ ਕੇ ਸੋਚਿਆ ਕਿ ਸ਼ਾਇਦ ਇਹ ਸਾਨੂੰ ਮਜ਼ਾਕ ਕਰਦਾ ਹੈ, ਚੋਰ ਨਹੀਂ ਹੋ ਸਕਦਾ, ਇਹ ਕੋਈ ਰਾਜਕੁਮਾਰ ਹੋਵੇਗਾ। ਤੇ ਇਹ ਸੋਚ ਕੇ ਅਸੀਂ ਉਸ ਨੂੰ ਅੰਦਰ ਜਾਣ ਦਿੱਤਾ ਸੀ। ਰਾਜੇ ਨੇ ਹੁਕਮ ਦਿੱਤਾ ਕਿ ਉਸ ਆਦਮੀ ਦੀ ਤਲਾਸ਼ ਕੀਤੀ ਜਾਵੇ। ਤਾਂ ਤਿੰਨ ਦਿਨ ਤੱਕ ਚੋਰ ਦਾ ਪਤਾ ਲਗਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਨਾ ਮਿਲਿਆ ਤਾਂ ਰਾਜੇ ਨੇ ਹੁਕਮ ਜਾਰੀ ਕਰ ਦਿੱਤਾ ਕਿ ਜਿੰਨੇ ਵੀ ਚੋਰ, ਲੁਟੇਰੇ ਤੇ ਨਿਕੰਮੇ ਆਦਮੀ ਹਨ, ਉਹਨਾਂ ਦੀ ਮਾਰ ਕੁਟਾਈ ਕਰਕੇ ਅਸਲੀ ਚੋਰ ਦਾ ਪਤਾ ਕੀਤਾ ਜਾਵੇ। ਇਸੇ ਤਰ੍ਹਾਂ ਹੋਇਆ। ਰਾਜੇ ਦੇ ਬੰਦੇ ਗਰੀਬਾਂ ਤੇ ਨਿਕੰਮੇ ਬੰਦਿਆਂ ਦੀ ਮਾਰ ਕੁਟਾਈ ਕਰਨ ਲੱਗੇ। ਸਾਰੇ ਪਾਸੇ ਗੱਲ ਫੈਲ ਗਈ ਤਾਂ ਭੂਮੀਏ ਨੂੰ ਵੀ ਪਤਾ ਲੱਗਾ ਕਿ ਨਿਰਦੋਸ਼ਾਂ ਦੀ ਵੀ ਮਾਰ ਕੁਟਾਈ ਹੋ ਰਹੀ ਹੈ। ਤਾਂ ਉਸ ਨੂੰ ਗੁਰੂ ਸਾਹਿਬ ਜੀ ਦਾ ਤੀਸਰਾ ਬਚਨ ਵੀ ਯਾਦ ਆ ਗਿਆ ਕਿ ਗਰੀਬਾਂ ਨਾਲ ਧੱਕਾ ਹੁੰਦਾ ਨਹੀਂ ਦੇਖਣਾ।
ਭੂਮੀਆ ਸੋਚਣ ਲੱਗਾ ਕਿ ਗਰੀਬਾਂ ਨਾਲ ਜੋ ਵੀ ਮਾਰ ਕੁਟਾਈ ਹੋ ਰਹੀ ਹੈ, ਉਸ ਦਾ ਕਾਰਨ ਮੈਂ ਹੀ ਹਾਂ, ਤੇ ਇਹ ਸੋਚ ਕੇ ਉਹ ਰਾਜੇ ਪਾਸ ਪਹੁੰਚ ਗਿਆ ਤੇ ਆਖਣ ਲੱਗਾ ਕਿ ਰਾਜਾ ਜੀ, ਕਿਰਪਾ ਕਰਕੇ ਗਰੀਬਾਂ ਨਾਲ ਮਾਰ ਕੁਟਾਈ ਬੰਦ ਕਰ ਦਿੱਤੀ ਜਾਵੇ, ਕਿਉਂਕਿ ਉਸ ਰਾਤ ਚੋਰੀ ਕਰਨ ਮੈਂ ਹੀ ਆਇਆ ਸੀ। ਰਾਜੇ ਨੇ ਹੁਕਮ ਜਾਰੀ ਕਰਕੇ ਮਾਰ ਕੁਟਾਈ ਬੰਦ ਕਰਵਾ ਦਿੱਤੀ ਤੇ ਭੂਮੀਏ ਨੂੰ ਬਿਠਾ ਕੇ ਪੁੱਛਿਆ ਕਿ ਉਸ ਰਾਤ ਤੂੰ ਖਾਲੀ ਹੱਥ ਕਿਉਂ ਚਲਾ ਗਿਆ ਸੀ? ਅਜਿਹਾ ਤੇਰੇ ਮਨ ਵਿੱਚ ਕੀ ਆਇਆ ਕਿ ਤੂੰ ਸਾਰਾ ਸਮਾਨ ਉੱਥੇ ਹੀ ਛੱਡ ਕੇ ਆਪ ਖਾਲੀ ਹੱਥ ਚਲਾ ਗਿਆ ਸੀ? ਤਾਂ ਭੂਮੀਏ ਨੇ ਰਾਜੇ ਨੂੰ ਗੁਰੂ ਨਾਨਕ ਦੇਵ ਜੀ ਨਾਲ ਕੀਤੇ ਬਚਨਾਂ ਦੀ ਪੂਰੀ ਵਾਰਤਾਲਾਪ ਸੁਣਾਈ ਤੇ ਕਿਹਾ ਕਿ ਉਹ ਕੋਈ ਆਮ ਸੰਤ ਨਹੀਂ, ਬਲਕਿ ਪੂਰਨ ਗੁਰੂ ਸਨ। ਰਾਜੇ ਨੇ ਭੂਮੀਏ ਦੀ ਸਾਰੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਤੇ ਸੁਣਨ ਤੋਂ ਬਾਅਦ ਹੈਰਾਨ ਹੋਇਆ ਤੇ ਭੂਮੀਏ ਨੂੰ ਸ਼ਾਬਾਸ਼ ਦਿੱਤੀ ਤੇ ਕਿਹਾ ਕਿ ਬਲਹਾਰੇ ਜਾਵਾਂ ਤੇਰੇ ਤੇ ਤੇ ਤੇਰੇ ਗੁਰੂ ਤੇ, ਜਿਨ੍ਹਾਂ ਨੇ ਤੈਨੂੰ ਅਜਿਹੇ ਬਚਨ ਦਿੱਤੇ ਤੇ ਬਚਨਾਂ ਨੂੰ ਨਿਭਾਉਣ ਦਾ ਬਲ ਬਖਸ਼ਿਆ। ਭੂਮੀਏ ਉੱਤੇ ਗੁਰੂ ਜੀ ਦੀ ਇੰਨੀ ਕਿਰਪਾ ਹੋਈ ਕਿ ਉਸਨੇ ਚੋਰੀ ਕਰਨੀ ਛੱਡ ਦਿੱਤੀ ਤੇ ਰਾਜੇ ਨੂੰ ਵੀ ਗਰੀਬਾਂ ਵਾਸਤੇ ਇੱਕ ਧਰਮਸ਼ਾਲਾ ਬਣਾਉਣ ਲਈ ਕਿਹਾ। ਰਾਜਾ ਭੂਮੀਏ ਤੋਂ ਬਹੁਤ ਖੁਸ਼ ਸੀ ਤੇ ਉਸਨੇ ਭੂਮੀਏ ਨੂੰ ਆਪਣੇ ਦਰਬਾਰ ਵਿੱਚ ਵਜ਼ੀਰਾਂ ਵਾਲੀ ਨੌਕਰੀ ਦੇ ਦਿੱਤੀ ਤੇ ਆਪ ਵੀ ਗੁਰੂ ਨਾਨਕ ਦੇਵ ਜੀ ਦਾ ਪਰਮ ਭਗਤ ਬਣ ਗਿਆ। ਸਤਿਨਾਮ ਸ਼੍ਰੀ ਵਾਹਿਗੁਰੂ।